ਹਾਂ, ਬੋਲੋ ਵੀਰੇ, ਹੁਣ ਬੋਲੋ।
ਮੈਂ ਕਿਹਾ ਜੀ, ਇਹਨਾਂ ਕੋਲੇ ਅਸੀਂ ਆਏ ਸੀਗੇ ਜੀ 3 ਤਰੀਕ ਦੇ ਇੱਥੇ।
ਲੁਧਿਆਣੇ?
ਲੁਧਿਆਣੇ, ਹਾਂਜੀ ਜੀ।
ਹਾਂਜੀ, ਹਾਂਜੀ, ਫੇਰ?
ਇਨਫੈਕਸ਼ਨ ਹੀ ਜ਼ਿਆਦਾ ਹੋ ਗਈ ਸੀ ਬੱਚੇ ਦੇ।
ਕਿ ਬੱਚੇ ਦੀ ਉਮਰ ਕਿੰਨੀ ਹੈ?
14 ਸਾਲ ਜੀ।
ਨਹੀਂ, ਲੁਧਿਆਣੇ ਯਾਰ, ਜਦ ਤੁਹਾਨੂੰ ਪਤਾ ਹੈ ਵੀ ਲੁਧਿਆਣੇ ਵਾਲੇ ਰੁਪਈਆ ਮੋਟਾ ਲੈਂਦੇ ਨੇ, ਫਿਰ ਇੱਥੇ ਕੀ ਲੋੜ ਤੀ ਪੁੱਤ ਦਾਖਲ ਹੋਣ ਦੀ?
ਬਾਈ, ਸਾਨੂੰ ਪਤਾ ਹੀ ਨਹੀਂ ਸੀਗਾ ਜੀ, ਉੱਥੇ ਡਰਾਤਾ ਸਾਨੂੰ ਜੀ, ਗੁਪਤੇ ਦੇ ਹੀ ਪਹਿਲਾਂ ਬਾਘੇ ਪੁਰਾਣੇ।
ਨਹੀਂ, ਤੁਸੀਂ ਬਾਘੇ ਪੁਰਾਣੇ ਤੋਂ ਸਿੱਧੀ ਸੜਕ ਪੀਜੀਆਈ ਨੂੰ ਜਾਂਦੀ ਹੈ, ਤੁਸੀਂ ਲੋਕਾਂ ਦੇ ਕਹੇ ਤੇ ਡਰ ਤਾਂ ਗਏ।
ਬਾਈ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਉੱਥੇ ਵੈਂਟੀਲੇਟਰ ਵਾਲੀ ਕੋਈ ਐਂਬੂਲੈਂਸ ਹੈ ਹੀ ਨਹੀਂ ਸੀ, ਇੱਥੋਂ ਲੁਧਿਆਣਿਓਂ ਮੰਗਾਈ ਜੀ ਰਾਤ ਨੂੰ।
ਨਹੀਂ, ਹੁਣ ਵੈਂਟੀਲੇਟਰ ਲੱਗਿਆ ਹੋਇਆ?
ਹਾਂਜੀ, ਵੈਂਟੀਲੇਟਰ ਲੱਗਾ ਹੋਇਆ ਜੀ।
ਵੈਂਟੀਲੇਟਰ ਪੁੱਤ ਪੀਜੀਆਈ ਮੈਨੂੰ ਨਹੀਂ ਲੱਗਦਾ ਵੀ ਉੱਥੇ ਹੱਥ ਵਾਲਾ ਐਂਬੂ ਬੈਗ ਤਾਂ ਹੈਗਾ ਉਹਨਾਂ ਕੋਲੇ, ਪਰ ਵੈਂਟੀਲੇਟਰ ਦਾ ਕੋਈ ਮੈਂ ਤੈਨੂੰ ਗਾਈਡ ਨਹੀਂ ਕਰਦਾ।
ਹਾਂਜੀ।
ਇਹ ਤੈਨੂੰ ਜਾ ਕੇ ਹੀ ਪਤਾ ਲੱਗੂਗਾ ਉੱਥੇ ਵੈਂਟੀਲੇਟਰ ਪੇਸ਼ੈਂਟ ਦਾ ਗੇਟ ਤੇ ਜਾ ਕੇ ਪਤਾ ਲੱਗਦਾ। ਬੱਚੇ ਦੀ ਉਮਰ ਕਿੰਨੀ ਹੈ?
14 ਸਾਲ ਜੀ।
ਫਿਰ ਇਹ ਤਾਂ ਬੱਚਿਆਂ 'ਚ ਵੀ ਨਹੀਂ ਆਉਂਦਾ, ਇਹ ਤਾਂ ਬੜਿਆਂ ਦੀ ਐਮਰਜੈਂਸੀ 'ਚ ਜਾਣਾ ਪਊ ਪੁੱਤ।
ਅੱਛਾ ਜੀ।
ਬੜਿਆਂ ਦੀ ਐਮਰਜੈਂਸੀ 'ਚ ਜਾ ਕੇ ਧੱਕਾ ਕਰਨਾ ਪਊਗਾ, ਐਂਬੂ ਬੈਗ ਲਾਉਣਗੇ ਉਹ।
ਠੀਕ ਹੈ ਜੀ।
ਜੇ ਤਾਂ ਐਂਬੂ ਬੈਗ ਤੇ ਉਹ ਵੀ ਐ ਨਹੀਂ ਹੈਗਾ ਵੀ ਤੁਸੀਂ ਵੀ ਊਂ ਹੀ ਸਿੱਧੇ ਗਏ ਦਾਖਲ ਹੋ ਗਏ।
ਹਾਂਜੀ, ਹਾਂਜੀ, ਹਾਂਜੀ।
ਐਂਬੂ ਬੈਗ ਉਹ ਤੁਹਾਡੀਆਂ ਕੋਸ਼ਿਸ਼ਾਂ ਨਾਲ ਲਾਉਣਗੇ ਘੰਟਾ ਲਾ ਕੇ।
ਠੀਕ ਹੈ ਜੀ।
ਉਹ ਦੇਖ ਲਿਓ ਤੁਸੀਂ ਜਾ ਕੇ।
ਹਾਂਜੀ।
ਵੀ ਐਂਬੂ ਬੈਗ ਲਾ ਕੇ ਜਾਣੀ ਦੀ ਮਿੰਨਤ ਤਰਲਾ ਕਰਕੇ ਹੀ ਹੈ ਪ੍ਰਾਈਵੇਟ ਵਾਲੇ ਨੂੰ। ਪ੍ਰਾਈਵੇਟ ਹਸਪਤਾਲ ਚੋਂ ਐ ਨਹੀਂ ਹੈਗਾ ਵੀ ਜਾ ਕੇ ਕੜਕ ਦੇਣੇ ਦਾਖਲ ਕਰ ਲੈਣ।
ਸਮਝ ਗਿਆ, ਸਮਝ ਗਿਆ।
ਬਸ ਉੱਥੇ ਆਪਾਂ ਨੂੰ ਪੂਰਾ ਜ਼ੋਰ ਲਾਉਣਾ ਪਊ ਮੇਰਾ ਬੱਚਾ।
ਸਮਝ ਗਿਆ ਜੀ। ਇੱਥੋਂ ਐਮਐਲ ਇੱਥੋਂ।
ਇਹਨਾਂ ਤੋਂ ਰੈਫਰ ਕਰਦੇ ਹੁੰਦੇ ਨੇ ਇਹ ਲੁਧਿਆਣੇ ਵਾਲੇ ਵੀ ਬੰਦੇ ਕੋਲੇ ਪੈਸੇ ਨਹੀਂ ਹੈਗੇ, ਉਹ ਲਿਖ ਕੇ ਦਿੰਦੇ ਹੁੰਦੇ ਨੇ।
ਠੀਕ ਹੈ ਜੀ।
ਪੈਸੇ ਨਾ ਹੋਣ ਕਰਕੇ ਬੰਦੇ ਨੂੰ ਲੁਧਿਆਣੇ ਉੱਥੇ ਭੇਜ ਰਹੇ ਆ ਚੰਡੀਗੜ੍ਹ।
ਹਾਂਜੀ, ਹਾਂਜੀ।
ਬਕਾਇਦਾ ਉਹਦਾ ਨਾਂ ਲਿਖ ਕੇ ਪੀਜੀਆਈ ਦਾ ਰੈਫਰ ਕਰਦੇ ਨੇ ਵੀ ਬੰਦਾ ਪੈਸੇ ਦੇਣ ਤੋਂ ਅਸਮਰੱਥ ਹੈ।
ਠੀਕ ਹੈ ਜੀ।
ਇਹ ਹੁਣ ਇਹ ਲਿਖਾ ਕੇ ਜੇ ਉੱਥੇ ਅੰਦਰ ਦਾਖਲ ਹੋ ਗਏ, ਮੈਨੂੰ ਤਾਂ ਜਦ ਮਰਜ਼ੀ ਜੋ ਮਰਜ਼ੀ ਪੁੱਛੀ ਜਾਇਓ, ਜੋ ਕੋਈ 2-4 ਹਜ਼ਾਰ ਦੀ ਮਦਦ ਹੈ ਮੇਰੇ ਵੱਲੋਂ ਲੈਣੀ ਹੋਈ, ਜਦ ਮਰਜ਼ੀ ਦੱਸ ਦਿਓ।
ਹਾਂਜੀ, ਹਾਂਜੀ ਬਾਈ ਜੀ, ਧੰਨਵਾਦ ਜੀ, ਹਾਂਜੀ।
ਪਰ ਲੇਕਿਨ ਮੈਂ ਵੈਂਟੀਲੇਟਰ ਤੇ ਇਹ ਤੁਹਾਨੂੰ ਸਲਾਹ ਦਊਂਗਾ ਵੀ ਕੋਸ਼ਿਸ਼ ਕਰੋ ਉਰੋਂ ਵੈਂਟੀਲੇਟਰ ਲੈ ਜਾਵੇ, ਫੇਰ ਜਾਊਂ।
ਅੱਛਾ ਜੀ।
ਪਰ ਜੇ ਜਾਣਾ ਹੀ ਹੈ।
ਵੀ ਸੀਰੀਅਸ ਕਹੀ ਜਾਂਦੇ ਆ ਜੀ, ਸੋਜ ਆਈ ਪਈ ਆ ਬਹੁਤ, ਗੱਲ੍ਹਾਂ ਗੁੱਲ੍ਹਾਂ ਤੇ ਮੂੰਹ ਫੁੱਲਿਆ ਪਿਆ ਮੁੰਡੇ ਦਾ ਜੀ। ਰਾਤ ਡਾਇਲਸਿਸ ਕੀਤੀ ਇਹਨਾਂ ਨੇ 5 ਵਜੇ ਜੀ।
ਨਹੀਂ, ਫੇਰ ਤਾਂ ਉਹਦੇ ਗੁਰਦੇ ਖਰਾਬ ਹੋ ਗਏ ਪੁੱਤ।
ਗੁਰਦੇ, ਹਾਂਜੀ, ਗੁਰਦੇ ਖਰਾਬ ਆ, ਕਿਡਨੀਆਂ ਕੁਡਨੀਆਂ ਸਾਰਾ ਕੁਝ ਚੱਕਿਆ ਪਿਆ ਜੀ।
ਨਹੀਂ, ਫਿਰ ਉਹ ਫਿਰ ਪੀਜੀਆਈ ਕੀ ਕਰੂ ਬੇਟਾ?
ਅੱਛਾ ਜੀ।
ਕੱਲ੍ਹ ਨੂੰ ਐਵੇਂ ਤੇਰੇ ਤੇ ਨਾ ਦੋਸ਼ ਦੇਣ ਅਗਲੇ ਵੀ ਉਹ ਲੈ ਗਿਆ ਤੀ ਚੱਕ ਕੇ ਉੱਥੇ।
ਸਮਝ ਗਿਆ, ਸਮਝ ਗਿਆ, ਇਹ ਤਾਂ ਗੱਲ ਹੈ।
ਰਹਿਣ ਦੇ ਵੀਰੇ, ਰੁਕ ਜਾ, ਜੇ ਡਾਇਲਸਿਸ ਹੋਈ ਹੈ ਫੇਰ ਰੁਕ ਜਾ। ਅਗਲਾ ਕਹੂ ਸਾਡਾ ਮੁੰਡਾ ਮਾਰਤਾ ਪੀਜੀਆਈ ਲਿਜਾ ਕੇ।
ਸਮਝ ਗਏ ਜੀ।
ਤਾਂ ਨਾ ਚੱਕਣੇ ਨਹੀਂ ਹੈਗੇ, ਜੇ ਡਾਇਲਸਿਸ ਕੀਤੀ ਹੈ ਫੇਰ ਨਹੀਂ ਚੱਕਣਾ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂ, ਜੇ ਸਟੇਬਲ ਹੋ ਗਿਆ ਫੇਰ ਮੈਨੂੰ ਫੋਨ ਕਰ ਲਈਂ।
ਹਾਂਜੀ, ਹਾਂਜੀ, ਫੇਰ ਤੁਹਾਨੂੰ ਫੋਨ ਲਾਊਂਗਾ ਵੀਰੇ।
ਓਕੇ ਪੁੱਤ।
ਠੀਕ ਹੈ ਜੀ, ਠੀਕ ਹੈ, ਧੰਨਵਾਦ।